ਉੱਲਿਆ ਪੈਸੇ ਮੋ ਦੁੱਧ ਪਾਓ ਡੇਢ ਕਿਲੋ ਆਪਣਾ ਨਾਲੇ ਕਰੋ ਭਾਈ ਆਪਣਾ ਹਿਸਾਬ ਪੈਸੇ ਤੋਂ ਡੇ ਬਣੀ ਬਹੁਤ ਨਿਕਲਦੇ ਨੇ ਕਿਲੋ ਡੇਢ ਕਿਲੋ ਨਾਲ ਪੂਰੇ ਨਹੀਂ ਹੋਣੇ ਭਾਈ ਤੁਹਾਨੂੰ ਭਾਜੀ ਮੈਂ ਪਿਛਲੇ ਹਫਤੇ ਵੀ ਕਿਹਾ ਸੀ ਵੀ ਇਹ ਮਰ ਜਣਾ ਘਰੇ ਬੇਲੇ ਹੀ ਹੁੰਦਾ ਖੇਤ ਵਿੱਚੇ ਤੋਂ ਦਿਹਾੜੀ ਦਿਉੜੀ ਲਵਾ ਲਿਆ ਕਰੋ ਕੋਈ ਪੂਰਾ ਪੈਸੇ ਉੱਤਰ ਜਾਣਗੇ ਸਾਡੇ ਉਹ ਨਾ ਨਾ ਭਾਈ ਸੇ ਮੋਹ ਇਹ ਤਾਂ ਮਹਿੰਗਾ ਪੈਂਦਾ ਬਾੜਾ ਇਹਨੂੰ ਤਾਂ ਕੋਈ ਰੋਟੀ ਤੇ ਨਾਲ ਲੈ ਕੇ ਜਾਵੇ ਅੱਧਾ ਕਿਲੋ ਭੁੱਕੀ ਖਾ ਕੇ ਤਾਂ ਇਹ ਸਟਾਰਟ ਹੁੰਦਾ ਭਾਈ ਫੇਰ ਥੋੜਾ ਮੋਟਰ ਤੇ ਜਾ ਕੇ ਰੋਟੀ ਨਾਲ ਇਹ ਸਲਾਦ ਭਾਲਦਾ ਭਾਈ ਸ਼ਾਮ ਨੂੰ ਫੇਰ ਪਊਆ ਭਾਲਦਾ ਮੈਂ ਤਾਂ ਤੁਹਾਨੂੰ ਕਿਹਾ ਸੀ ਭਾਜੀ ਵੀ ਚੱਲ ਲੈ ਜਾਓ ਮਰ ਜਾਣੇ ਨੂੰ ਕੁਸ ਤਾਂ ਭਾਰ ਹੜਾ ਹੋਊ ਸਾਡਾ ਫੇਰੇ ਕਰੋ ਭਾਈ ਐ ਨਹੀਂ ਪਾਰ ਹੌਲਾ ਹੋਣਾ ਕਣਕ ਦਾ ਇੱਕ ਤਾਂ ਗੱਟੂ ਭਰੋ ਭਾਈ ਮਸਾ ਆਪ ਬਹੁਤ ਔਖਾ ਉਹ ਨਾ ਨਾ ਚਾਚਾ ਐ ਨਾ ਕਰ ਕਣਕ ਤਾਂ ਸਾਡੇ ਆਹੀ ਆ ਭੋਰਾ ਇਹ ਵੀ ਜੀਤੇ ਤੋਂ ਲੈ ਕੇ ਆਂਦੀ ਆ ਉਹ ਸਾਡਾ ਤਾਂ ਸਾਰੇ ਮੈਂਬਰਾਂ ਦਾ ਕਾਰਡ ਚੋਂ ਵੀ ਨਾ ਕੱਟਦਾ ਸਰਕਾਰ ਨੇ ਦੇਖ ਆ ਬੰਨੇ ਤੇਰੇ ਮੂਰੇ ਹੱਥ ਔਖਾ ਸੌਕਾ ਸਾਰ ਲੈ ਮੈਂ ਤੇਰੇ ਹੌਲੀ ਹੌਲੀ ਕਰਕੇ ਮੋੜ ਦੂੰ ਭਾਈ ਸਬਸਕ੍ਰਾਈਬ ਨਾਓ And press the bell icon. Never miss an update.